ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ, Dilpreet Singh Sidhu Bajjoana। ਸਭ ਤੋਂ ਪਹਿਲਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਖੜ੍ਹੇ ਹਾਂ ਅੱਜ ਆਪਣੇ ਖੇਤ। ਤੁਹਾਨੂੰ ਆਪਾਂ ਆਪਣੇ ਖੇਤ ਦੀ ਕੁਆਲਿਟੀ ਚੈੱਕ ਕਰਾ ਰਹੇ ਹਾਂ। ਇਹ ਹੈਗਾ ਗਾ ਸੀਡ ਹੈਗਾ ਪੀ ਆਰ ਇੱਕ ਸੌ ਇਕੱਤੀ। ਦੇਖੋ, ਪੀ ਆਰ ਇੱਕ ਸੌ ਇਕੱਤੀ ਵਿੱਚ ਜਿਸ ਤਰ੍ਹਾਂ ਮੈਂ ਦੇਖਿਆ ਆਪਣੇ ਖੇਤ ਵਿੱਚ ਜ਼ਿਆਦਾ ਹਲਦੀ ਰੋਗ ਦੀ ਪ੍ਰੋਬਲਮ ਨਹੀਂ ਹੈ, ਜ਼ਿਆਦਾ ਤਾਂ ਨਹੀਂ ਹੈ ਪ੍ਰੋਬਲਮ, ਬਾਕੀ ਵਿੱਚ ਵਿਚਾਲੇ ਵੀ ਥੋੜ੍ਹੀ ਜਿਹੀ ਹੈ। ਮੰਨ ਲਓ ਆਪਾਂ ਕਹਿ ਸਕਦੇ ਹਾਂ ਦੋ ਤੋਂ ਲੈ ਕੇ ਤਿੰਨ ਪਰਸੈਂਟ ਹੁਣ ਹੁਣ ਵਧੀ ਹੈ ਥੋੜ੍ਹੀ ਜਿਹੀ ਪ੍ਰੋਬਲਮ, ਅਤੇ ਕਿਉਂਕਿ ਦਾਣਾ ਆਪਦੇ ਪਕਾਵੇਂ 'ਤੇ ਹੋ ਚੁੱਕਿਆ ਹੈਗਾ, ਮੂਹਰੋਂ ਦਾਣੇ ਪੰਜਾਹ ਪਰਸੈਂਟ ਪੱਕ ਚੁੱਕੇ ਨੇ, ਮੁੰਜਰਾਂ ਮੁੜ ਚੁੱਕੀਆਂ ਨੇ। ਦੇਖੋ, ਅਤੇ ਹੁਣ ਆਪਾਂ ਆਪਣੀ ਇਸ ਵੀਡੀਓ ਦਾ ਵਿਸ਼ਾ ਹੈਗਾ ਗਾ ਹਲਦੀ ਰੋਗ। ਆਪਾਂ ਹਲਦੀ ਰੋਗ ਲਈ ਕਾਫੀ ਪ੍ਰਯੋਗ ਕਰ ਰਹੇ ਹਾਂ, ਕਿਉਂਕਿ ਜਿਸ ਤਰ੍ਹਾਂ ਹਲਦੀ ਰੋਗ ਦੀ ਸਮੱਸਿਆ ਆ ਰਹੀ ਹੈ, ਇੱਕ ਗੰਭੀਰ ਸਮੱਸਿਆ ਬਣੀ ਹੋਈ ਹੈ, ਅਤੇ ਮੈਂ ਇਸ 'ਤੇ ਕੁਝ ਪ੍ਰਯੋਗ ਕਰ ਰਿਹਾ, ਕਿਉਂਕਿ ਸਾਇੰਸ ਦੇ ਨਜ਼ਰੀਏ ਵਿੱਚ ਕੋਈ ਵੀ ਚੀਜ਼ ਇੰਪੋਸੀਬਲ ਨਹੀਂ। ਜੇਕਰ ਕੋਈ ਬਿਮਾਰੀ ਆਉਂਦੀ ਹੈ ਤਾਂ ਉਸ ਦਾ ਹੱਲ ਵੀ ਮਿਲਦਾ ਗਾ। ਆਪਾਂ ਨੂੰ ਪਰਮਾਤਮਾ ਨੇ ਇੰਨੀ ਬੁੱਧੀ ਬਖਸ਼ੀ ਹੈ ਕਿ ਆਪਾਂ ਹਰੇਕ ਚੀਜ਼ ਦਾ ਹੱਲ ਕੱਢ ਲੈਂਦੇ ਹਾਂ। ਸੋ ਆਪਾਂ ਮੈਂ ਵੀ ਕੁਝ ਪ੍ਰਯੋਗ ਕਰ ਰਿਹਾ ਗਾ ਤਾਂ ਕਿ ਆਪਾਂ ਕੋਈ ਹੱਲ ਕੱਢ ਸਕੀਏ। ਅਤੇ ਮੇਰੇ ਤਿੰਨ ਲਗਭਗ ਤਿੰਨ ਪ੍ਰਯੋਗ ਫੇਲ ਹੋ ਚੁੱਕੇ ਨੇ ਅਤੇ ਚੌਥਾ ਪ੍ਰਯੋਗ ਹੁਣ ਮੈਂ ਕਰ ਰਿਹਾ ਗਾ। ਅਤੇ ਆਪਾਂ ਇਸ ਦੇ ਕੈਮੀਕਲ ਬਾਉਂਡਿੰਗ ਬਾਰੇ, ਜੋ ਆਪਾਂ ਕੈਮੀਕਲ ਦਾ ਛਿੜਕਾਅ ਕਰ ਰਹੇ ਹਾਂ, ਦੇਖੋ ਵਿੱਚ ਜਿਹੜੇ ਪੌਦੇ ਨੂੰ ਹੈ ਉਹ ਤਾਂ ਕਾਫੀ ਹੈ, ਬਾਕੀ ਵਿੱਚ ਜਿਹੜਿਆਂ ਨੂੰ ਨਹੀਂ ਹੈ ਉਹਨਾਂ ਨੂੰ ਨਹੀਂ ਹੈ। ਵਿੱਚ ਕੋਈ ਬੀਜ ਹੈ, ਇੱਕ ਤਾਂ ਇਹ ਬੀਜ ਵਿੱਚ ਪ੍ਰੋਬਲਮ ਹੁੰਦੀ ਹੈ, ਜੇ ਕੋਈ ਬੀਜ ਆ ਜਾਂਦਾ ਉਹ ਵੀ ਜੈਨੇਟਿਕਲੀ ਇਹ ਪ੍ਰੋਬਲਮ ਵਿੱਚ ਆ ਜਾਂਦੀ ਹੈ। ਦੇਖੋ, ਹਲਦੀ ਰੋਗ ਇੱਥੇ ਕਾਲਾ ਪੈਣ ਲੱਗ ਗਿਆ, ਇਹ ਜਾਣੀ ਆਪਦੇ ਖਾਤਮੇ ਵੱਲ ਜਾ ਰਿਹਾ ਹੈਗਾ। ਇਹ ਰੋਗ ਇੱਕ ਹਵਾ ਰਾਹੀਂ ਵੀ ਫੈਲਦਾ ਹੈ, ਜੇ ਬੀਜ ਨੂੰ ਬੀਜ ਨਾ ਲੱਗ ਜੇ, ਉਹ ਬੀਜ ਰੱਖਿਆ ਜਾਵੇ ਤਾਂ ਉਹਦੇ ਕਰਕੇ ਫੈਲ ਜਾਂਦਾ। ਇੱਥੇ ਦੇਖੋ ਥੋੜ੍ਹਾ ਜਿਹਾ ਵਿਚਕਾਰ ਹੈਗਾ ਗਾ, ਅਤੇ ਆਪਾਂ ਇਸ 'ਤੇ ਜਿਹੜਾ ਪ੍ਰਯੋਗ ਕਰ ਰਹੇ ਹਾਂ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਇੱਥੇ। ਅਤੇ ਆਹ ਲਓ ਜੀ, ਕੈਮਰਾ ਫੜੋ ਮਾੜਾ ਜਿਹਾ। ਹਾਂਜੀ, ਠੀਕ ਹੈ ਜੀ। ਅਤੇ ਆਪਣੇ ਕੋਲੇ ਆਹ ਕੈਮੀਕਲ ਆ ਜੋ ਮੈਂ ਖੁਦ ਤਿਆਰ ਕੀਤਾ। ਮੇਰੇ ਤਿੰਨ ਪ੍ਰਯੋਗ ਫੇਲ ਹੋ ਚੁੱਕੇ ਨੇ ਅਤੇ ਆਪਾਂ ਇਹ ਜਿਹੜਾ ਚੌਥਾ ਪ੍ਰਯੋਗ ਆ, ਮੈਂ ਇਸ ਤੋਂ ਬਾਅਦ ਵੀ ਨਹੀਂ ਰੁਕਣਾ, ਕਿਉਂਕਿ ਮੇਰੇ ਕੋਲ ਦੋ ਪ੍ਰਯੋਗ ਹਜੇ ਹੋਰ ਵੀ ਪਏ। ਜੇਕਰ ਆਹ ਵੀ ਫੇਲ ਹੋ ਜਾਂਦਾ ਤਾਂ ਮੇਰੇ ਦੋ ਪ੍ਰਯੋਗ ਹਜੇ ਮੇਰੇ ਕੋਲ ਰਿਟਨ ਵਿੱਚ ਪਏ ਨੇ। ਅਤੇ ਮੈਂ ਪੂਰੀ ਰਿਸਰਚ ਕੀਤੀ ਆ ਹਲਦੀ ਰੋਗ 'ਤੇ, ਇੱਕ ਦਿਨ ਦੀ ਰਿਸਰਚ ਤੋਂ ਬਾਅਦ ਕੈਮੀਕਲ ਤਿਆਰ ਕੀਤਾ ਗਾ ਇਹ। ਅਤੇ ਆਪਾਂ ਦੇਖਦੇ ਹਾਂ ਕੀ ਰਿਜ਼ਲਟ ਲਿਆਉਂਦਾ। ਆਪਾਂ ਇੰਨੇ ਇੰਨੇ ਏਰੀਏ 'ਤੇ ਛਿੜਕਾਂਗੇ, ਜੇ ਆਪਾਂ ਨੂੰ ਕੋਈ ਰਿਜ਼ਲਟ ਤੁਹਾਨੂੰ ਮੈਂ ਨੇੜੋਂ ਦਿਖਾ ਦਿੰਦਾ। ਆਹ ਦਿਖਾਇਓ ਮਾੜਾ ਜਿਹਾ, ਮਾਰਿਓ ਨਿਗਾਹ। ਇੱਥੇ ਹਲਦੀ ਦੇ ਨੇੜੇ ਲੈ ਕੇ ਜਾਓ, ਹਲਦੀ ਰੋਗ ਦੇ।
ਦੇਖ ਰਿਹਾ ਤੁਹਾਨੂੰ। ਤੇ ਹੁਣ ਆਪਾਂ ਇਹਨੂੰ ਇਹ 'ਤੇ ਪ੍ਰਯੋਗ ਕਰਾਂਗੇ। ਇਹ ਕਾਫੀ ਆਪਦੇ ਮਤਲਬ ਇਹ ਝੜਨ ਵੱਲ ਸਥਿਤੀ ਵੱਲ ਜਾ ਰਿਹਾ ਹੈਗਾ, ਆਖਰੀ ਸਟੇਜ ਵੱਲ। ਤੇ ਹੁਣ ਆਪਾਂ ਦੇਖਦੇ ਹਾਂ ਇਸ ਕੈਮੀਕਲ ਦਾ ਇਹ 'ਤੇ ਕਿੰਨਾ ਅਸਰ ਹੁੰਦਾ ਹੈਗਾ। ਆਪਾਂ ਇਸ ਤਰ੍ਹਾਂ ਛਿੜਕ ਰਹੇ ਹਾਂ, ਆਪਾਂ ਕੁਝ ਥੋੜ੍ਹਿਆਂ 'ਤੇ ਹੀ ਛਿੜਕਾਂਗੇ ਇਹ, ਤੇ ਆਪਾਂ ਤੁਹਾਨੂੰ ਕੱਲ੍ਹ ਨੂੰ ਆ ਕੇ ਦਿਖਾਵਾਂਗੇ ਇਹ, ਜਾਂ ਸ਼ਾਮ ਤੱਕ ਸ਼ਾਇਦ ਆਪਣਾ ਪ੍ਰਯੋਗ ਇਹ ਸਹੀ ਹੋ ਜੇ। ਇਸ ਤਰ੍ਹਾਂ ਆਪਾਂ ਮਤਲਬ ਛਿੜਕਾਅ ਕਰ ਦਿੱਤਾ। ਆਪਾਂ ਇਹਦੀ ਕੈਮੀਕਲ ਬਾਉਂਡਿੰਗ ਬਾਰੇ ਨਹੀਂ ਦੱਸਦੇ ਤੁਹਾਨੂੰ, ਜਿਹੜਾ ਕੈਮੀਕਲ ਤਿਆਰ ਕੀਤਾ ਵਾ ਵੀ ਕਿਵੇਂ ਤਿਆਰ ਕੀਤਾ। ਜੇਕਰ ਇਹ ਸਫਲ ਹੋ ਗਿਆ ਆਪਾਂ ਫੇਰ ਰਿਲੀਜ਼ ਕਰਾਂਗੇ ਇਹ, ਫੇਰ ਆਪਾਂ ਇਹਦੇ ਬਾਰੇ ਦੱਸਾਂਗੇ। ਕਿਉਂਕਿ ਇਹ ਜਿਹੜਾ ਇਹ 'ਤੇ ਦਵਾਈ ਛਿੜਕੀ ਜਾਵੇ ਨਾ, ਇੱਕ ਇਹ ਦਵਾਈ ਇਹਦੇ ਉੱਤੇ ਨਹੀਂ ਲੱਗਦੀ। ਦਵਾਈ ਇਹਦੇ ਹਲਦੀ ਰੋਗ ਦੀ ਜਿਹੜੀ ਡੋਡੀ ਹੁੰਦੀ ਆ ਇਹਦੇ ਉੱਤੇ ਨਹੀਂ ਖੜਦੀ, ਕਿਉਂਕਿ ਇਹ ਫੰਗਸ ਆ, ਇੱਕ ਫੰਗਸ ਦੇ ਉੱਤੇ ਪਾਣੀ ਨਹੀਂ ਖੜਦਾ, ਆਪਾਂ ਜਾਣਦੇ ਹਾਂ ਸਾਰੇ। ਤੇ ਆਪਾਂ ਦੂਜਿਆਂ ਨੂੰ ਇਹ ਬਚਾਉਣ ਲਈ ਥੋੜ੍ਹਾ ਜਿਹਾ ਜੇ ਪ੍ਰੈਸ਼ਰ ਆਏ ਕਰਕੇ ਫਿਰ ਥੋੜ੍ਹੇ ਕਣ ਪੈ ਜਾਂਦੇ ਆ। ਤੇ ਤੇ ਆਪਾਂ ਦੇਖਾਂਗੇ ਹੁਣ ਪ੍ਰਯੋਗ ਆਪਾਂ ਇੰਨੇ ਇੰਨੇ ਥਾਂ 'ਤੇ ਕੀਤਾ, ਇੱਥੇ ਜ਼ਿਆਦਾਤਰ ਤਾਂ ਹੈ ਨਹੀਂ, ਪਰ ਆਪਾਂ ਛਿੜਕ ਦਾਂਗੇ ਤਾਂ ਕਿ ਇਹ ਫੇਰ ਨਾ ਆਵੇ। ਇਸ ਦਾ ਪਹਿਲਾ ਪ੍ਰਯੋਗ ਇਹੀ ਹੁੰਦਾ ਗਾ ਵੀ ਇਹ ਆਉਣ ਨਹੀਂ ਦਿੰਦਾ ਉਹਨੂੰ, ਤੇ ਜੇਕਰ ਆ ਜੇ, ਆਪਾਂ ਆਏ ਵੇ ਤੇ ਪ੍ਰਯੋਗ ਕਰ ਰਹੇ ਹਾਂ, ਕਿਉਂਕਿ ਊਂ ਤਾਂ ਬਣੀ ਵੀ ਹੈ ਇਹਦੀ ਦਵਾਈ, ਜੋ ਕਿ ਕ੍ਰਿਸ਼ੀ ਵਿਗਿਆਨੀ ਦੱਸਦੇ ਨੇ ਵੀ ਜਦੋਂ ਗੋਭ 'ਚ ਹੋਵੇ ਦਾਣਾ ਉਦੋਂ ਛਿੜਕੀ ਜਾਂਦੀ ਹੈ। ਤੇ ਹੁਣ ਆਪਾਂ ਇਸ ਤਰ੍ਹਾਂ ਛਿੜਕ ਰਹੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ ਆ ਕੇ। ਜੇਕਰ ਇਸਨੇ ਵੀ ਕੋਈ ਹੱਲ ਨਹੀਂ ਕੀਤਾ ਜਾਂ ਇਸਨੇ ਕੋਈ ਫਰਕ ਨਾ ਪਾਇਆ ਹਲਦੀ ਤੇ, ਤਾਂ ਆਪਾਂ ਇਸ ਤੋਂ ਬਾਅਦ ਦੋ ਪ੍ਰਯੋਗ ਹੋਰ ਕਰਨੇ ਨੇ, ਤੇ ਉਹਨਾਂ ਨੇ ਵੀ ਕੋਈ ਹੱਲ ਨਾ ਪਾਇਆ ਫਿਰ ਆਪਾਂ ਕੋਈ ਹੋਰ ਕੈਮੀਕਲ ਤਿਆਰ ਕਰਾਂਗੇ। ਜਿੰਨਾ ਚਿਰ ਆਪਣਾ ਝੋਨਾ ਪੱਕ ਨਹੀਂ ਜਾਂਦਾ ਆਪਾਂ ਮਿਹਨਤ ਨਹੀਂ ਛੱਡਣੀ, ਕਿਉਂਕਿ ਆਪਾਂ ਨੂੰ ਤਰੱਕੀ ਬਖਸ਼ੀ ਹੈ ਰੱਬ ਨੇ ਸਾਇੰਸ, ਤੇ ਸਾਇੰਸ ਦੇ ਆਧਾਰ ਵਿੱਚ ਕੋਈ ਵੀ ਇੰਪੋਸੀਬਲ ਨਾਮ ਦੀ ਚੀਜ਼ ਨਹੀਂ ਹੈਗੀ। ਦੇਖੋ ਆਪਾਂ ਐਡੇ ਵਿਗਿਆਨੀ ਤਾਂ ਹੈ ਨਹੀਂ, ਪਰ ਜਿੰਨੀ ਕੁ ਮੈਂ ਰਿਸਰਚ ਕੀਤੀ ਆ ਉਹਦੇ ਹਿਸਾਬ ਨਾਲ ਤੇ ਆਪਾਂ ਇਹ 'ਤੇ ਪ੍ਰਯੋਗ ਕਰ ਰਹੇ ਹਾਂ। ਇਹ ਪ੍ਰਯੋਗ ਕੋਈ ਵੀ ਵੀਰ ਵੀ ਮਤਲਬ ਕਰ ਸਕਦਾ, ਜੇਕਰ ਕਿਸੇ ਦਾ ਹੱਲ ਹੁੰਦਾ ਗਾ ਤਾਂ ਵਧੀਆ। ਇਹ ਜੇਕਰ ਇਹ ਹੱਲ ਹੋ ਗਿਆ ਤਾਂ ਇਹ ਖੇਤੀ ਜਗਤ ਵਿੱਚ ਨਵੀਂ ਕ੍ਰਾਂਤੀ ਹੋਵੇਗੀ।
ਕਿਉਂਕਿ ਜਿਸ ਤਰ੍ਹਾਂ ਵਿਗਿਆਨੀ ਜਾਂ ਆਪਣੇ ਮਾਹਰ ਦੱਸ ਰਹੇ ਨੇ, ਖੇਤੀਬਾੜੀ ਮਾਹਰ ਕਹਿੰਦੇ ਇਸ ਦਾ ਹੱਲ ਨਹੀਂ ਹੈ, ਨਾ ਹੀ ਲੱਭਿਆ ਗਿਆ, ਤੇ ਲੱਭਣ ਲਈ ਯਤਨ ਚੱਲ ਰਹੇ ਆ, ਤੇ ਆਪਾਂ ਵੀ ਉਹ ਯਤਨ ਵਿੱਚ ਥੋੜ੍ਹਾ ਜਿਹਾ ਹਿੱਸਾ ਪਾਈਏ। ਦੇਖੋ, ਆਪਾਂ ਗੱਲਾਂ ਕਰਦੇ ਕਰਦੇ ਨੇ ਕਾਫੀ ਦਵਾਈ ਛਿੜਕਤੀ, ਤੇ ਇਹ ਦਵਾਈ ਜੇ ਤੇ ਇੱਕ ਦੋ ਕਣ ਵੀ ਪਿਆ ਤਾਂ ਆਪਾਂ ਨੂੰ ਇਫੈਕਟ ਜ਼ਰੂਰ ਦਿਸੂਗਾ। ਸੋ ਇੰਨਾ ਕਹਿੰਦਾ ਹੋਇਆ ਆਪਣੇ ਝੋਨੇ ਤੇ ਮਾਰੋ ਨਿਗਾਹ, ਇਹ ਆਪਦੀ ਮਤਲਬ ਪੰਜਾਹ ਪਰਸੈਂਟ ਦਾਣੇ ਪੱਕ ਚੁੱਕਿਆ। ਇਹਨੇ ਵੱਧ ਤੋਂ ਵੱਧ ਪੰਦਰਾਂ ਜਾਂ ਦਸ ਦਿਨ ਹੋਰ ਲੈਣੇ ਆ ਜੇ ਕਰੜੀ ਧੁੱਪ ਪਈ। ਠੀਕ ਹੈ, ਸੋ ਇੰਨੀ ਕੁ ਆਪਣੀ ਵੀਡੀਓ ਸੁਣਦੇ ਹੋਏ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਜੇ ਕੋਈ ਹੋਰ ਵੀ ਪ੍ਰਯੋਗ ਕਰਨਾ ਚਾਹੁੰਦਾ ਤਾਂ ਕਿਰਪਾ ਕਰਕੇ ਦੱਸੇ ਨਾ, ਪ੍ਰਯੋਗ ਆਪਦਾ ਕਰੇ, ਜੇਕਰ ਸਫਲ ਹੁੰਦਾ ਤਾਂ ਦੱਸੇ। ਠੀਕ ਹੈ, ਊਂ ਪ੍ਰਯੋਗ ਦੱਸਣ ਦਾ ਕੋਈ ਫਾਇਦਾ ਨਹੀਂ ਵੀ ਮੈਂ ਕੀਤਾ ਤੇ ਤੁਸੀਂ ਵੀ ਕਰਕੇ ਦੇਖੋ, ਐਂ ਦਾ ਕੋਈ ਫਾਇਦਾ ਨਹੀਂ ਗਾ। ਦੇਖੋ, ਦੋ ਤੋਂ ਲੈ ਕੇ ਤਿੰਨ ਪਰਸੈਂਟ, ਕਿਉਂਕਿ ਜਦੋਂ ਮੈਂ ਪਹਿਲਾਂ ਆਇਆ ਸੀ ਉਦੋਂ ਸੀਗਾ ਡੇਢ ਕੁ ਪਰਸੈਂਟ ਪੀ ਆਰ ਇੱਕ ਸੌ ਇਕੱਤੀ 'ਤੇ ਕਾਫੀ ਇਹ ਟਾਕਰਾ ਵੀ ਕਰਦਾ। ਤੇ ਦੇਖੋ, ਠੀਕ ਹੈ ਜੀ। ਸੋ ਇੰਨਾ ਕਹਿੰਦਾ ਹੋਇਆ ਮੈਂ ਇਜਾਜ਼ਤ ਲੈਣਾ, Dilpreet Singh Sidhu Bajjoana, ਧੰਨਵਾਦ ਜੀ।